ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਗੁਰੂ ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਲੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਹੋ ਕਲਯੁਗ ਹੈ ਬਈ, ਕਲਯੁਗ ਦੇ ਵਿੱਚ ਬਣ ਗਏ ਸੰਤ ਬਥੇਰੇ। ਉਹ ਭੁੱਲ ਕੇ ਗੁਰੂ ਚਰਨਾਂ ਨੂੰ ਲਾ ਲਏ ਆਪੋ ਆਪਣੇ ਡੇਰੇ। ਹੋ ਕਲਯੁਗ ਹੈ ਬਈ, ਕਲਯੁਗ ਦੇ ਵਿੱਚ ਬਣ ਗਏ ਸੰਤ ਬਥੇਰੇ। ਉਹ ਭੁੱਲ ਕੇ ਗੁਰੂ ਚਰਨਾਂ ਨੂੰ ਲਾ ਲਏ ਆਪੋ ਆਪਣੇ ਡੇਰੇ। ਉਹ ਪਿੱਛੇ ਲੱਗ ਕੇ ਸਾਧ ਪਖੰਡੀਆਂ ਦੀ ਤੂੰ ਬੋਲ ਨਾ ਜੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ।
ਪਵਿੱਤਰ ਪ੍ਰਭ ਏਕਾ, ਤਬ ਚਿੱਤਰ ਗੋਤ ਪਿਛ ਕਿਛ ਪੂਛਤ ਲੇਖਾ। ਜਬ ਨਾਦ ਨਿਰੰਜਨ ਗੋਚਰ ਅਗਾਧੇ, ਤਬ ਕੌਣ ਸੁਤੇ ਕੁਣ ਬੰਧਨ ਬਾਂਧੇ। ਆਪਨ ਆਪ ਆਪੀ ਚਰਜਾ, ਨਾਨਕ ਆਪਨ ਰੂਪ ਆਪੀ ਪਰਜਾ। ਜੈ ਨਿਰਮਲ ਪੁਰਖ ਪੁਰਖ ਪਤੂਤਾ, ਤੈ ਬਿਨ ਮੈਲ ਕੋ ਕਿਆ ਧੂਤਾ। ਜੈ ਨਿਰੰਜਨ ਨਿਰੰਕਾਰ ਨਿਰਬਾਨ, ਤੈ ਕੌਣ ਗੁਮਾਨ ਕੌਣ ਗੁਮਾਨ। ਜੈ ਸਰੂਪ ਕੇਵਲ ਜਗਦੀਸ਼, ਤੈ ਸਾਲਸ ਨਿਰਲੰਪ ਕੋ ਕੇਸ। ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੈ ਭੂ ਕਵਨ ਤ੍ਰਿਪਤਾਵੈ।
ਕਰਨ ਕਰਾਵਨ ਕਰਨੈ ਕਾਰ, ਨਾਨਕ ਕਰਤੇ ਕਾ ਨਾਹੀ ਸੁਮਾਰ। ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਈ ਬਾਪ ਮਿੱਤਰ ਸੁਨ ਭਾਈ। ਜੈ ਸਰਬ ਕਲਾ ਪੈ ਪ੍ਰਬੀਨ, ਤੈ ਮੇਰ ਆਪਸ ਕੋ ਆਪੈ ਪੂਚਾ। ਜੇ ਆਪ ਰਚੋ ਪ੍ਰਪੰਚ ਆਕਾਰ, ਤੇ ਗੁਣ ਮੈਂ ਕੀਨੋ ਵਿਸਤਾਰ। ਪਾਪ ਪੁੰਨ ਤੈ ਭਈ ਕਰਾਵਤ, ਕੋ ਨਰ ਕੋ ਸੁਰਗ ਬਿਸਾਵਤ। ਆਜ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਪ। ਧਣੀ ਉਨ ਕੀ ਸੋਭਾ ਉਨ ਕੋ ਬਣੀ, ਆਪੈ ਕਉਤਕ ਕਰੈ ਅਨੰਦ ਚੋਜ। ਆਪੈ ਰਸ ਭੋਗਨ ਨਿਰਜੋਗ। ਜਿਸ ਭਾਵੈ ਤਿਸ ਆਪਨ ਨਾਹੀ ਲਾਵੈ, ਜਿਸ ਭਾਵੈ ਤਿਸ ਖੇਲ ਕਲਾਵੈ। ਬੇਸ਼ੁਮਾਰਤਾ ਗਣਤ ਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀ ਆਨੰਦ ਗੁਣ ਗਾਵੋ ਪ੍ਰਭ ਪਰਮਾਨੰਦ, ਰਾਮ ਨਾਮ ਤਤ ਕਰੋ ਵਿਚਾਰ। ਦੁਰਲਭ ਦੇਹ ਕਾ ਕਰੋ ਉਧਾਰ, ਅੰਮ੍ਰਿਤ ਬਚਨ ਹਰ ਕੇ ਗੁਣ ਗਾਓ। ਪ੍ਰਾਨ ਧਰਮ ਕਾ ਅਹਿ ਸੁਆਉ। ਆਠ ਪਹਿਰ ਪ੍ਰਭ ਏਕੋ ਮੇਰਾ, ਮਿਟੈ ਗਿਆਨ ਦ੍ਰਿਸ਼ੈ ਅੰਧੇਰਾ। ਸੁਰਤ ਲਏ ਹਿਰਦੈ ਵਸਾਵੋ, ਮਨ ਸ੍ਰੀ ਨਾਨਕ ਫਲ ਪਾਵੋ। ਹਰ ਪਲ ਜੋ ਲੇਹੁ ਸਵਾਰ, ਰਾਮ ਨਾਮ ਮੰਤਰ ਆਧਾਰ। ਪੂਰੇ ਗੁਰ ਕੀ ਪੂਰੀ ਵਿਚਾਰ, ਜਿਸ ਮਨ ਵਸੈ ਤਿਸ ਸਾਚ ਵਸਿਆ। ਮਨ ਨਾਮ ਤੋਲ ਮਿਲਾਏ, ਲੋਕ ਜਗ ਮਾਹੇ ਪੁੰਜਾਏ। ਸਾਕੋ ਭਾਗ ਕਰੂਆ ਪਾਣੀ, ਦਰਗਹਿ ਮਿਲੈ ਖੇਮ ਕਮਾਣੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁ ਨ ਆਵੈ ਤਿਆਹੇ। ਕੀਤੇ ਜੋੜ ਕਾ ਕੋ ਜਾਏ, ਉਬਰੈ ਰਾਖੋ ਕਾਰ ਧਿਆਏ। ਜਪ ਕੋ ਜਪੈ ਸਗਲ ਕੋ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਜੋਗ, ਨਾਮ ਜਪਤ ਮਨ ਹੋਵੈ ਸੂਖ। ਚਿੰਤਾ ਵਿਆਈ ਮਿਟੈ ਅਹੰਕਾਰ, ਤਿਸ ਦਰ ਕੋ ਕੋ ਨ ਪਹੁੰਚਣਹਾਰ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਰੂਪ। ਘਰ ਸੇਵਾ ਸੁ ਭਗਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਸ ਮਨ ਵਸੈ ਸੋ ਨਿਧਾਨ, ਤਾ ਕੋ ਮੁਕਤ ਨ ਆਵਤ ਕਾਲ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਧਿਆਇਆ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਵਿਰਾਗ ਭੇਦ ਵਿਨਾਸ਼। ਕਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ। ਹੰਸਾ ਜਨ ਪ੍ਰਭ ਦੀਠਾ, ਨਾਮ ਪਰਮੇਸ਼ਰਾ ਲਾਗਾ ਮੀਠਾ। ਸ਼ਬਦ ਸਮਗਰੀ ਏਕ ਘਟ ਮਾਹੇ, ਅਨਿਕ ਰੰਗ ਨਾਨਾ ਦ੍ਰਿਸ਼ਟਾ ਕੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਜੇ ਕੀਨੈ ਇਸ ਕਾ ਵਿਸਰਾਮ। ਸੁਰਤ ਮਾਤ ਕਨਕੈ ਨਾਥ, ਕਹਿ ਨ ਜਾਈ ਕਰ ਬਿਸਮਾਤ। ਤਿਨ ਦੇਖਿਆ ਜਿਸ ਆਪ ਦਿਖਾਏ। ਸਰਬ ਲੋਕ ਪੂਰਨ ਪਰਪਾਲ। ਬਲਕ ਪ੍ਰਗਟੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪਵਨ ਪਾਣੀ ਬੈਸੰਤਰ ਮਧ, ਵੇਦ ਪ੍ਰਾਨ ਸਿਮਰਤ ਮੈਂ ਦੇਖ। ਹਸਿਆ ਸੋਜ ਸਤਰ ਮੈਂ ਏਕ ਬਾਣੀ ਪ੍ਰਭ ਕੀ ਸਭ ਕੋ ਬੋਲੈ, ਆਪ ਅਮੂਲ ਨਾ ਕਬਹੂ ਡੋਲੈ, ਸਰਬ ਕਲਾ ਕਰ ਖੇਲੈ ਖੇਲ। ਮੋਲ ਨਾ ਪਾਈਐ ਗੁਣ ਅਮੂਲ, ਸਰਬ ਜੋਤ ਮੈਂ ਜਾ ਕੀ ਜੋਤ, ਧਾਰਿਓ ਸੁਆਮੀ ਓਟ ਪੋਤ, ਗੁਰ ਪ੍ਰਸਾਦ ਭਰਮ ਕਾ ਨਾਸ। ਨਾਨਕ ਮੈਂ ਇਹੋ ਵਿਸਾਸ। ਸੰਤਨਾ ਕਾ ਪ੍ਰੀਤਮ ਸਭ ਬ੍ਰਹਮ, ਸੰਤਨਾ ਕੈ ਹਿਰਦੈ ਸਭ ਧਰਮ, ਸੰਤਨਾ ਸੁਣੈ ਸਭ ਬਚਨ, ਸਰਬ ਵਿਆਪਕ ਆਮ ਸਭ ਰਚਨ। ਜਿਨ ਜਾ ਕਾ ਤਿਸ ਕੀਏ ਰਹਿ ਸੋਈ ਸੁਖ ਮਾਨੈ, ਕਰਮ ਕਰਾਵ ਧਾਰ ਪ੍ਰਭ ਜਾਣੈ। ਅੰਤਰ ਵਸੇ ਬਾਰ ਪੀਓ ਕੀ, ਨਾਨਕ ਦਰਸ਼ਨ ਦੇਖ ਸਭ ਲੋਕੀ। ਆਦ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਤਿਸ ਭਾਵੇ ਤਾ ਕਰੇ ਵਿਸਤਾਰ, ਤਿਸ ਭਾਵੇ ਤਾ ਏਕੰਕਾਰ, ਅਨੁਕ ਲਾਲ ਕੀਨੈ।
ਅਪਰਾਧੀ ਗੁਣਾ ਨੀਵੈ ਜੋ ਹੰਸਾ ਮਿਲ ਗਾਏ। ਅਪਰਾਧੀ ਗੁਣਾ ਨੀਵੈ ਜੋ ਹੰਸਾ। ਫਲ ਫੀਕੀ ਫੁੱਲ ਬਕ ਬਕੇ, ਫਲ ਫੀਕੀ ਫੁੱਲ ਬਕ ਬਕੇ, ਕਮ ਨਾ ਆਵੇ ਪਤ, ਕਮ ਨ ਆਵੇ ਪਤ। ਮਿਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿਠਤ ਨੀਵੀਂ ਨਾਨਕਾ। ਸਿਮਰ ਰੁਖ ਸਰਾਇਰਾ ਅਤ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। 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 ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੋਚ ਹੈ ਕੋਜ ਸ਼ਬਦ ਮੈਂ ਲੇਹ।
ਕੋਜ ਸ਼ਬਦ ਮੈਂ ਲੇਹ।
ਗੁਰੂ ਗ੍ਰੰਥ ਜੀ ਮਾਨਿਓ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ, ਦੀਨ ਕੇ ਦਾਤੇ।
ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ, ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨ ਆਵੇ, ਮੋਹਿ ਅੰਧ ਲਪਟਾਣਾ, ਮੋਹਿ ਅੰਧ ਲਪਟਾਣਾ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ।
ਪੰਥ, ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਕੋਏ ਸਭ ਮਿਲੈਗੇ ਬਚੇ ਸ਼ਰਨ ਜੋ, ਖੁਆਰ ਕੋਏ ਸਭ ਮਿਲੈਗੇ ਬਚੇ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਤੂੰ ਨੂਰ ਦਾ ਫੁੱਟਦਾ ਚਸ਼ਮਾ ਏ, ਤੂੰ ਰੋਸ਼ਨੀਆਂ ਦੀ ਰੇਖਾ ਏ। ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਭਰਮ ਭੁਲੇਖਾ ਏ। ਤੇਰਾ ਸ਼ਬਦ ਸੁਣਾ ਵੈਰਾਗ ਹੋਵੇ, ਤਨ ਮਨ ਦੇ ਬਦਲਣ ਵੇਗ ਬਾਬਾ। ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਤੇਰੇ ਰੂਪ ਜਿਹਾ ਕੋਈ ਰੂਪ ਨਹੀਂ, ਤੇਰੀ ਦੀਦ ਜਿਹਾ ਪ੍ਰਸਾਦ ਨਹੀਂ। ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ, ਕੰਚਨ ਕਾਇਆ ਸੋਇਨੇ ਕੀ ਟਾਲਾ। ਤੇਰੇ ਰੂਪ ਜਿਹਾ ਕੋਈ ਰੂਪ ਨਹੀਂ, ਤੇਰੀ ਦੀਦ ਜਿਹਾ ਪ੍ਰਸਾਦ ਨਹੀਂ।
ਸਰਬੱਤ ਦਾ ਭਲਾ ਸਿਖਾਇਆ ਤੂੰ, ਕੋਈ ਘਾਟ ਨਹੀਂ ਕੋਈ ਵਾਦ ਨਹੀਂ। ਤੂੰ ਕੇਂਦਰ ਬਿੰਦੂ ਬ੍ਰਹਿ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ।
ਇਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ।
ਸਤਿਗੁਰ ਮੇਰੀ ਰਾਸ, ਸਤਿਗੁਰ ਮੇਰੀ ਰਾਸ।
ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ।
ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ।
ਪੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ। ਗੁਰ ਕੀ ਰੇਣ ਨਿਤ ਮਜਨ ਕਰੋ, ਜਨਮ ਜਨਮ ਕੀ ਹਉਮੈ ਮਲ ਹਰੋ, ਹਉਮੈ ਮਲ ਹਰੋ, ਹਉਮੈ ਮਲ ਹਰੋ। ਜਨਮ ਜਨਮ ਕੀ ਹਉਮੈ ਮਲ ਹਰੋ, ਜਨਮ ਜਨਮ ਕੀ ਹਉਮੈ ਮਲ ਹਰੋ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ। ਤਿਸ ਗੁਰ ਕੋ ਚਲਾਉ ਪਾਖਾ, ਮਹਾ ਅਗਨ ਤੇ ਹਾਥ ਦੇ ਰਾਖਾ, ਹਾਥ ਦੇ ਰਾਖਾ, ਹਾਥ ਦੇ ਰਾਖਾ। ਮਹਾ ਅਗਨ ਤੇ ਹਾਥ ਦੇ ਰਾਖਾ, ਮਹਾ ਅਗਨ ਤੇ ਹਾਥ ਦੇ ਰਾਖਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ।
ਤਿਸ ਗੁਰ ਕੈ ਗ੍ਰਹਿ ਢੋਵੋ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ।